ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਬਹੁਤ ਵਧੀਆ ਕਮੈਂਟ ਆਉਂਦੇ ਨੇ ਤੇ ਬਹੁਤ ਵਧੀਆ ਰਿਸਪੌਂਸ ਹੁੰਦਾ ਹੈ। ਸੋ ਮੈਂ ਲਾਸਟ ਵਿੱਚ ਉਹਨਾਂ ਭੈਣਾਂ ਦੇ ਨਾਮ ਬੋਲੂੰਗੀ ਜਿਨ੍ਹਾਂ ਨੇ ਕਮੈਂਟ ਤੇ ਜਿਹੜੀ ਮੇਰੀ ਸਾਡੀ ਵੀਡੀਓ ਡੇਲੀ ਦੇਖਦੇ ਨੇ, ਵਾਚ ਕਰਦੇ ਨੇ, thank you ਉਹਨਾਂ ਭੈਣਾਂ ਦਾ, ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਨਹੀਂ ਦੇਖਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਪਰ ਦੇਖਣਾ ਚਾਲੂ ਕਰ ਦਿਓ ਤੇ ਮੈਸੇਜ ਜ਼ਰੂਰ ਕਰਿਆ ਕਰੋ ਜੀ, ਕਮੈਂਟ ਜ਼ਰੂਰ ਕਰਿਆ ਕਰੋ। ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ, ਸੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਅੱਜ ਆਪਾਂ ਚਲੋ ਵੀਡੀਓ ਸਟਾਰਟ ਕਰਦੇ ਹਾਂ, ਜ਼ਿਆਦਾ ਟਾਈਮ ਨਹੀਂ ਲੈਂਦੇ ਆਪਾਂ ਤੁਹਾਡੇ ਤੋਂ। ਤੇ ਹੁਣ ਵੀਡੀਓ ਸਟਾਰਟ ਕਰਦੇ ਹਾਂ ਜੀ। ਤੇ ਅੱਜ ਆਪਾਂ ਤੁਹਾਨੂੰ ਦਵਾਂਗੇ ਜਾਣਕਾਰੀ ਫਿਰ ਤੋਂ ਕਿ ਜਿਹੜੀਆਂ ਆਪਾਂ ਘਰ ਦੇ ਵਿੱਚ ਜਿਹੜੀਆਂ ਸੇਵੀਆਂ ਬਣਾਉਂਦੇ ਆ ਹਨਾ, ਜਿਵੇਂ ਆਪਾਂ ਹੱਥਾਂ ਦੇ ਨਾਲ ਵੱਟਦੇ ਹਾਂ ਜਾਂ ਆਪਾਂ ਬਿੱਲੀ ਦੇ ਨਾਲ ਹਨਾ ਵੱਟਦੇ ਹਾਂ, ਤੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੇ ਨਾਲ ਆਪਾਂ ਸੇਵੀਆਂ ਬਣਾਉਂਦੇ ਹਾਂ, ਤੇ ਉਹਨਾਂ ਨੂੰ ਆਪਾਂ ਜ਼ਿਆਦਾ ਟਾਈਮ ਤੱਕ ਸਟੋਰ ਕਰਕੇ ਕਿਵੇਂ ਜ਼ਿਆਦਾ ਟਾਈਮ ਤੱਕ ਸਟੋਰ ਕਿਵੇਂ ਕਰਕੇ ਰੱਖ ਸਕਦੇ ਹਾਂ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਚਲੋ ਆਓ ਹੁਣ ਤੁਹਾਨੂੰ ਦੱਸਦੇ ਹਾਂ ਜੀ। ਸੋ ਗਾਇਸ, ਇਸ ਡੱਬੇ ਦੇ ਵਿੱਚ ਆਪਾਂ ਰੱਖੀਆਂ ਹੋਈਆਂ ਨੇ ਸੇਵੀਆਂ ਤੇ ਇਹ ਸੇਵੀਆਂ ਆਪਾਂ ਸਟੋਰ ਕਰਕੇ ਰੱਖ ਲਈਆਂ ਸੀ। ਤੇ ਕਾਫੀ ਟਾਈਮ ਪਹਿਲਾਂ ਆਪਾਂ ਇਸ ਸੇਵੀਆਂ ਨੂੰ ਭੁੰਨ ਲਿਆ ਸੀ ਤੇ ਭੁੰਨ ਕੇ ਉਸ ਤੋਂ ਬਾਅਦ ਆਪਾਂ ਇਸ ਡੱਬੇ ਦੇ ਵਿੱਚ ਸਟੋਰ। ਤੇ ਤੁਸੀਂ ਜੇ ਸੇਵੀਆਂ ਨੂੰ ਮਤਲਬ ਸਟੋਰ ਕਰਕੇ ਸੰਭਾਲ ਕੇ ਰੱਖਣਾ, ਜਿਵੇਂ ਵੀ ਤੁਸੀਂ ਦੋ ਸਾਲ ਬਾਅਦ ਦੋ ਸਾਲ ਵੀ ਸਟੋਰ ਕਰਕੇ ਰੱਖ ਸਕਦੇ ਹੋ, ਬਹੁਤ ਵਧੀਆ ਰਹਿੰਦੀਆਂ ਨੇ। ਤੇ ਬਿਲਕੁਲ ਇਹਨਾਂ ਨੂੰ ਕੋਈ ਸੁੰਡੀ ਕੁਛ ਇਹੋ ਜਿਹੀ ਕੋਈ ਚੀਜ਼ ਨਹੀਂ ਪੈਂਦੀ ਹੈਗੀ, ਕੋਈ ਜਾਲਾ ਨਹੀਂ ਕੁਛ, ਇਵੇਂ ਸਟੋਰ ਕਰਕੇ ਰੱਖ ਸਕਦੇ ਹੋ। ਚਾਹੇ ਤੁਸੀਂ ਜਿਹੜੀਆਂ ਬਜ਼ਾਰੀ ਵੀ ਲਿਆਉਂਦੇ ਜੇ, ਜਿਵੇਂ ਦੁਕਾਨ ਤੋਂ ਲਿਆਉਂਦੇ, ਉਹ ਵੀ ਤੁਸੀਂ ਭੁੰਨ ਕੇ ਸਟੋਰ ਕਰਕੇ ਰੱਖ ਸਕਦੇ ਹੋ। ਤੇ ਸੋ ਇਹ ਆਪਾਂ ਸੇਵੀਆਂ ਘਰ ਦੀਆਂ ਹੀ ਵੱਟੀਆਂ ਹੋਈਆਂ ਸੀ, ਫਿਲਹਾਲ ਤਾਂ ਹੁਣ ਥੋੜ੍ਹੀਆਂ ਰਹਿ ਗਈਆਂ ਨੇ, ਘੱਟੋ ਘੱਟ ਦੋ ਸਾਲ ਹੋ ਚੁੱਕੇ ਨੇ। ਤੇ ਆਪਾਂ ਇਹਨਾਂ ਨੂੰ ਆਹ ਦੇਖੋ ਸਟੋਰ ਕਰਕੇ ਰੱਖਿਆ ਹੋਇਆ ਵਾ ਤੇ ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਮੈਂ ਤੁਹਾਨੂੰ ਕੱਢ ਕੇ ਦੱਸਦੀ ਹਾਂ। ਸੋ ਇਹਨਾਂ ਨੂੰ ਆਪਾਂ ਵੇਖੋ ਭੁੰਨ ਲਿਆ ਸੀ ਕੜਾਹੀ 'ਚ ਪਾ ਕੇ। ਤੇ ਇਹ ਆਪਾਂ ਸੇਵੀਆਂ ਖੁਦ ਘਰ ਦੇ ਵਿੱਚ ਹੀ ਵੱਟੀਆਂ ਹੋਈਆਂ ਸੀ ਮੈਦਾ ਕੱਢ ਕੇ। ਤੇ ਤੁਸੀਂ ਆਟੇ ਦਾ ਮੈਦਾ ਵੀ ਕੱਢ ਸਕਦੇ ਹੋ ਤੇ ਬਜ਼ਾਰੀ ਮੈਦਾ ਵੀ ਲਿਆ ਸਕਦੇ ਹੋ, ਪਰ ਆਟੇ ਦੀਆਂ ਤੁਸੀਂ ਘਰ ਹੀ ਮੈਦਾ ਕੱਢ ਕੇ ਉਹਦੀਆਂ ਬਣਾਓ, ਬਹੁਤ ਵਧੀਆ ਬਣਦੀਆਂ ਨੇ। ਤੇ ਇਹ ਆਪਾਂ ਇੱਦਾਂ ਸਟੋਰ ਕਰਕੇ ਭੁੰਨ ਕੇ ਤੇ ਆਪਾਂ ਇਹਨਾਂ ਨੂੰ ਕਰ ਦਿੱਤਾ ਸਟੋਰ। ਤੇ ਇੱਦਾਂ ਤੁਸੀਂ ਕਿਸੇ ਵੀ ਡੱਬੇ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਢੱਕਣ ਲਗਾ ਲੈਣਾ ਵਾ ਤੇ ਇੱਦਾਂ ਢੱਕਣ ਲਗਾ ਕੇ ਸੰਭਾਲ ਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ। ਤੇ ਜਿੰਨਾ ਟਾਈਮ ਮਰਜ਼ੀ ਤੁਸੀਂ ਕਿ ਜਦੋਂ ਮਰਜ਼ੀ ਤੁਸੀਂ ਬਣਾ ਕੇ ਇਹਨੂੰ ਖਾ ਸਕਦੇ ਹੋ ਤੇ ਮਿੰਟ 'ਚ ਬਣ ਜਾਂਦੀਆਂ ਨੇ। ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਇਹਨੂੰ ਵੱਟ ਕੇ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹੋ ਭੁੰਨ ਕੇ।
ਸੋ ਬਾਕੀ ਮੈਂ ਉਹਨਾਂ ਭੈਣਾਂ ਦੇ ਨਾਮ ਬੋਲੂੰਗੀ ਤੇ ਉਹਨਾਂ ਭੈਣਾਂ ਦੇ ਵੀ ਮੈਂ ਤੁਹਾਨੂੰ ਨਾਮ ਬੋਲ ਕੇ ਜ਼ਰੂਰ ਦੱਸਾਂਗੀ ਜਿਨ੍ਹਾਂ ਨੇ ਡੇਲੀ ਕਮੈਂਟ ਕਰਦੇ ਨੇ ਤੇ ਡੇਲੀ ਮੇਰੀ ਵੀਡੀਓ ਵਾਚ ਕਰਦੇ ਨੇ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ, ਕਮੈਂਟ। ਸੋ ਗਾਇਸ, ਅੱਜ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਇਹਦੇ ਬਾਰੇ ਕਿ ਆਪਾਂ ਜਿਹੜੀਆਂ ਘਰ ਦੀਆਂ ਵੱਟੀਆਂ ਸੇਵੀਆਂ ਨੇ, ਉਹਨਾਂ ਨੂੰ ਆਪਾਂ ਕਿਵੇਂ ਦੋ ਤਿੰਨ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਜਦੋਂ ਵੀ ਦਿਲ ਚਾਹਵੇ ਉਦੋਂ ਆਪਾਂ ਉਹਨਾਂ ਨੂੰ ਕੱਢ ਕੇ ਬਣਾ ਸਕਦੇ। ਜਿਵੇਂ ਬੱਚੇ ਮੰਗ ਲੈਂਦੇ ਆ ਜਾਂ ਖੁਦ ਵੀ ਦਿਲ ਕਰਨ ਡਿਆ ਪੈਂਦਾ ਕਿ ਹਨਾ ਕਿ ਚਲੋ ਦੁਪਹਿਰ ਦਾ ਟਾਈਮ ਆ ਤੇ ਆਪਾਂ ਚਲੋ ਹੁਣ ਸੇਵੀਆਂ ਬਣਾ ਕੇ ਖਾ ਲੈਂਦੇ ਹਾਂ। ਤੇ ਜਦੋਂ ਵੀ ਦਿਲ ਕਰੇ ਤੁਹਾਡਾ, ਤੁਸੀਂ ਕੱਢ ਕੇ ਬਣਾ ਸਕਦੇ ਹੋ, ਬਹੁਤ ਟੇਸਟੀ ਬਣਦੀਆਂ ਨੇ। ਤੇ ਇਹ ਘਰ ਦੀਆਂ ਜਿਹੜੀਆਂ ਸੇਵੀਆਂ ਨੇ, ਇਹ ਘਰ ਦੀਆਂ ਬਣਾਈਆਂ ਹੋਈਆਂ ਨੇ, ਘਰ ਦੀਆਂ ਵੱਟੀਆਂ ਹੋਈਆਂ ਨੇ। ਤੁਸੀਂ ਚਾਹੋ ਤਾਂ ਹੱਥ ਨਾਲ ਵੱਟ ਵੀ ਸਕਦੇ ਹੋ, ਤੁਸੀਂ ਚਾਹੋ ਤਾਂ ਮਸ਼ੀਨ ਦੇ ਨਾਲ ਵੀ ਵੱਟ ਸਕਦੇ ਹੋ। ਤੇ ਹਮੇਸ਼ਾ ਘਰ ਦਾ ਮੈਦਾ ਹੀ ਕੱਢ ਕੇ ਵੱਟਣੀਆਂ ਚਾਹੀਦੀਆਂ ਨੇ। ਲਿਆਉਂਦੇ ਹਾਂ ਤੇ ਉਹ ਵੀ ਵੈਸੇ ਵਧੀਆ ਬਣਦੀਆਂ ਨੇ, ਪਰ ਆਪਾਂ ਜ਼ਿਆਦਾਤਰ ਘਰ ਦੀਆਂ ਹੀ ਮੈਦਾ ਕੱਢ ਕੇ ਆਟੇ ਦਾ ਉਹਦੀਆਂ ਹੀ ਆਪਾਂ ਬਣਾਉਂਦੇ ਹਾਂ ਤੇ ਬਹੁਤ ਵਧੀਆ ਬਣਦੀਆਂ ਨੇ। ਤੇ ਜਦੋਂ ਦਿਲ ਚਾਹੇ ਉਦੋਂ ਬੰਦਾ ਕੱਢ ਕੇ ਖਾ ਸਕਦਾ ਹੈ। ਤੇ ਜਿਵੇਂ ਕੋਈ ਗੈਸਟ ਵਗੈਰਾ ਵੀ ਆ ਜਾਂਦੇ ਤੇ ਉਹ ਤੁਸੀਂ ਉਹਨਾਂ ਗੈਸਟਾਂ ਨੂੰ ਵੀ ਬਣਾ ਕੇ ਖਵਾ ਸਕਦੇ ਹੋ। ਤੇ ਇਵੇਂ ਤੁਸੀਂ ਆਪਣੇ ਘਰ ਦੇ ਵਿੱਚ ਹੀ ਸਟੋਰ ਕਰਕੇ ਰੱਖ ਸਕਦੇ ਹੋ ਦੋ ਤਿੰਨ ਸਾਲ, ਬਹੁਤ ਵਧੀਆ ਰਹਿੰਦੇ। ਤੇ ਇੱਦਾਂ ਤੁਸੀਂ ਘਰ ਦੀਆਂ ਵੱਟੀਆਂ ਸੇਵੀਆਂ ਸੰਭਾਲ ਕੇ ਜਿੰਨਾ ਟਾਈਮ ਮਰਜ਼ੀ ਸਟੋਰ ਕਰਕੇ ਰੱਖ ਸਕਦੇ ਹੋ ਤੇ ਜਦੋਂ ਮਰਜ਼ੀ ਬਣਾ ਕੇ ਖਾ ਸਕਦੇ ਹੋ। ਤੇ ਅੱਜ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸੋ ਪਲੀਜ਼ ਕਰ ਲਓ, ਲਾਈਕ, ਕਮੈਂਟ, ਸ਼ੇਅਰ। ਬਾਕੀ ਮੈਂ ਭੈਣਾਂ ਨੂੰ ਜਿਹੜੇ ਵੀ ਮੇਰੀ ਵੀਡੀਓ ਵਾਚ ਕਰਦੇ ਆ ਤੇ ਮੈਂ ਉਹਨਾਂ ਨੂੰ ਇਹੋ ਗੱਲ ਕਹੂੰਗੀ ਕਿ ਫੁੱਲ ਵਾਚ ਕਰਕੇ ਦੇਖਿਆ ਕਰੋ, ਤੇ ਕਿਉਂਕਿ ਉੱਥੇ ਸਭ ਮਤਲਬ ਪਤਾ ਚੱਲ ਜਾਂਦਾ ਕਿ ਇੰਨੇ ਟਾਈਮ ਤੱਕ ਵੀਡੀਓ ਪਾਈ ਹੋਈ ਆ ਤੇ ਇੰਨੇ ਟਾਈਮ 'ਚ ਪੰਜ ਕਮੈਂਟ ਆ ਜਾਂਦੇ ਨੇ ਤੇ ਉਹ ਪੰਜਾਂ ਮਿੰਟਾਂ 'ਚ ਕੀ ਕੋਈ ਵੀਡੀਓ ਦੇਖੇਗਾ, ਹੈ ਨਾ। ਤੇ ਤੁਸੀਂ ਫੁੱਲ ਵਾਚ ਕਰਕੇ ਪਲੀਜ਼ ਵੀਡੀਓ ਦੇਖਿਆ ਕਰੋ, ਫੁੱਲ ਵਾਚ ਕਰਕੇ ਫਿਰ ਹੀ ਕਮੈਂਟ ਕਰਿਆ ਕਰੋ। ਤੇ ਕਿਉਂਕਿ ਕੋਈ ਇੰਨੀ ਮਿਹਨਤ ਕਰਦਾ ਪਿਆ ਵਾ ਤੇ ਜਲਦਬਾਜ਼ੀ 'ਚ ਕਮੈਂਟ ਨਾ ਕਰਿਆ ਕਰੋ ਤੇ ਛੇਤੀ ਛੇਤੀ ਤੇ ਫੁੱਲ ਵਾਚ ਕਰੋ, ਅਗਲੇ ਦੀ ਵੀਡੀਓ 'ਚ ਦੇਖੋ ਕਿ ਹੈ ਨਾ ਕੀ ਮਤਲਬ ਉਹ ਮਤਲਬ ਕਿਵੇਂ ਮਿਹਨਤ ਕਰਦੇ ਪਏ ਆ, ਹੈ ਨਾ, ਕਿੰਨਾ ਉਹਨਾਂ ਨੇ ਸਟਰਗਲ ਕਰਦੇ ਪਏ ਆ। ਉਸ ਤੋਂ ਬਾਅਦ ਤੁਸੀਂ ਕਮੈਂਟ ਕਰਨਾ ਚਾਲੂ ਕਰੋ, ਠੀਕ ਆ? ਕਿਉਂਕਿ ਬਹੁਤ ਮਿਹਨਤ ਲੱਗਦੀ ਆ, ਬਹੁਤ ਵਿੱਚ ਵੀ ਬਹੁਤ ਸਟਰਗਲ ਹੁੰਦਾ ਵਾ। ਸੋ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ, ਲੇਕਿਨ ਫੁੱਲ ਵਾਚ ਕਰਕੇ ਵੀਡੀਓ ਦੇਖ ਕੇ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਨੇ ਨਹੀਂ ਕੀਤਾ, ਸੋ ਪਲੀਜ਼ ਕੀਤਾ ਹੈ ਸਾਡੇ ਚੈਨਲ ਨੂੰ ਸ਼ੇਅਰ, ਉਹ ਵੱਧ ਤੋਂ ਵੱਧ ਹੋਰ ਸ਼ੇਅਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਜਿਨ੍ਹਾਂ ਨੇ ਕੀਤਾ, ਸੌਰੀ। ਤੇ ਬਾਕੀ ਇਹ ਆ ਕਿ ਜਿਨ੍ਹਾਂ ਨੇ ਨਹੀਂ ਕੀਤਾ ਤੇ ਉਹ ਜ਼ਰੂਰ ਕਰ ਲੈਣ ਸਬਸਕ੍ਰਾਈਬ, ਬਾਰ-ਬਾਰ ਕਹਿਣ ਦੀ ਲੋੜ ਨਹੀਂ। ਪਸੰਦ ਆਏਗੀ ਉਹ ਜ਼ਰੂਰ ਸਬਸਕ੍ਰਾਈਬ ਕਰਨਗੇ। ਤੇ ਅੱਜ ਹੁਣ ਮੈਂ ਉਹਨਾਂ ਦੇ ਨਾਮ ਬੋਲੂੰਗੀ ਜਿਨ੍ਹਾਂ ਨੇ ਫਸਟ ਕਮੈਂਟ ਕੀਤੇ ਹੋਏ ਆ। ਤੇ ਸੋ ਮੈਂ ਕਾਪੀ ਤੇ ਨੋਟ ਕੀਤੇ ਸੀ। ਤੋ ਫਸਟ ਕਮੈਂਟ ਹੈ ਜੀ ਤਨਵੀਰ ਸਿੰਘ, ਤਨਵੀਰ ਸਿੰਘ ਆਈਡੀਆ, ਤਨਵੀਰ ਸਿੰਘ ਆਈਡੀਆ, ਉਹਨਾਂ ਨੇ ਫਸਟ ਕਮੈਂਟ ਕੀਤਾ। ਉਸ ਤੋਂ ਬਾਅਦ ਸੈਕਿੰਡ ਕਮੈਂਟ ਵੀ ਉਹਨਾਂ ਨੇ ਕੀਤਾ ਸੀ ਦੂਸਰੀ ਆਈਡੀ ਤੋਂ, ਉਹ ਵੀ ਤਨਵੀਰ ਸਿੰਘ ਆਈਡੀ ਆ। ਤੇ ਥਰਡ ਕਮੈਂਟ ਆ ਲਾਈਫ ਸਟਾਈਲ ਵਾਲੇ ਭੈਣ ਪ੍ਰਭ ਦੀਦੀ, thank you ਦੀਦੀ, thank you, thank thank you ਜੀ ਸਾਰਿਆਂ ਦਾ। ਤੇ ਚੌਥਾ ਕਮੈਂਟ ਹੀ Manraj Sandhu, so thank you ਭੈਣੇ, thank you, ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਵਾਚ ਕੀਤੀ, ਬਹੁਤ ਰਿਸਪੌਂਸ ਵਧੀਆ ਮਿਲਿਆ ਮੈਨੂੰ, thank you so much. So ਇਵੇਂ ਹੀ ਵਾਚ ਕਰਦੇ ਰਹੋ ਵੀਡੀਓ ਤੇ ਕਮੈਂਟ ਕਰਦੇ, ਕਿਉਂਕਿ ਤੁਹਾਡੇ ਕਰਕੇ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਭੈਣ ਹੈ ਨਾ ਸਕਸੈਸ ਹੋ ਜੇ, ਤੇ ਹੋਰ ਵਧੀਆ ਵੀਡੀਓ ਲੈ ਕੇ ਆਇਆ ਕਰੂੰਗੀ ਮੈਂ ਤੁਹਾਡੇ ਲਈ, ਬਸ ਤੁਸੀਂ ਕਮੈਂਟ। ਤੇ ਜੇ ਤੁਸੀਂ ਵੀ ਮੇਰੀਆਂ ਭੈਣਾਂ ਚਾਹੁੰਦੀਆਂ ਜੀ ਕਿ ਤੁਹਾਡੇ ਨਾਮ ਕਮੈਂਟ ਦੇ ਵਿੱਚ ਫਸਟ ਆਉਣ, ਤੇ ਸੋ ਤੁਸੀਂ ਜਲਦੀ ਜਲਦੀ ਕਮੈਂਟ ਕਰਿਆ ਕਰੋ ਵੀਡੀਓ ਨੂੰ ਦੇਖ ਕੇ ਤੇ ਫੁੱਲ ਵਾਚ ਕਰਕੇ ਕਮੈਂਟ ਕਰਦਿਆ ਕਰੋ। ਤੇ ਤੁਹਾਡੇ ਨਾਮ ਤੁਸੀਂ ਚਾਹੁੰਦੇ ਹੋ ਕਿ ਅਗਲੀ ਵੀਡੀਓ 'ਚ ਤੁਹਾਡੇ ਨਾਮ ਅਸੀਂ ਬੋਲੀਏ, ਤਾਂ ਜਲਦੀ ਜਲਦੀ ਕਮੈਂਟ ਕਰੋ ਜੀ। ਸੋ ਮਿਲਦੇ ਆਪਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ, ਬਾਏ ਬਾਏ।